ਅਮਰੂਦਾਂ ਦੇ ਬੂਟਿਆਂ ਤੋਂ ਚੰਗੀ ਤਰ੍ਹਾਂ ਫਲ ਲੈਣ ਲਈ ਸਭ ਤੋਂ ਜ਼ਰੂਰੀ ਚੀਜ਼ਾਂ ਦੋ ਨੇਗੀਆਂ। ਉਹਦੇ 'ਚ ਇੱਕ ਕਟਾਈ ਹੈਗੀ ਤੇ ਦੂਜਾ ਜਿਹੜਾ ਖਾਦ ਦੇਣੀ ਹੈਗੀ। ਖਾਦ ਦੇਣ ਦੇ ਸਹੀ ਸਮੇਂ ਬਾਰੇ ਗੱਲ ਕਰ ਲਈਏ ਤਾਂ ਖਾਦ ਦੇਣ ਦਾ ਜਿਹੜਾ ਸਹੀ ਸਮਾਂ ਹੈਗਾ ਮਈ ਦਾ ਮਹੀਨਾ। ਕਾਫੀ ਸਾਰੇ ਵੀਰਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਬਹੁਤ ਜ਼ਿਆਦਾ ਗਰਮੀ ਦੇ ਦੌਰਾਨ ਜਿਹੜੀ ਖਾਦ ਦਿੱਤੀ ਜਾਂਦੀ ਹੈ ਤਾਂ ਜਿਹੜਾ ਬੂਟੇ ਨੇ ਸੜ ਜਾਣਾ ਗਾ। ਉਹਦੇ 'ਚ ਪਹਿਲਾਂ ਹੀ ਜਿਹੜੀ ਗੱਲ ਕਲੀਅਰ ਕਰ ਦਈਏ ਕਿ ਖਾਦ ਤੁਹਾਡੀ ਬਿਲਕੁਲ ਜਿਹੜੀ ਗਲੀ ਸੜੀ ਹੋਣੀ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਕੱਚੀ ਖਾਦ ਆ ਤਾਂ ਉਹ ਤੁਸੀਂ ਬੂਟੇ 'ਚ ਬਿਲਕੁਲ ਨਹੀਂ ਪਾਉਣੀ ਗੀ, ਕਿਉਂਕਿ ਉਹਨੇ ਫਾਇਦਾ ਕਰਨ ਦੀ ਥਾਂ 'ਤੇ ਨੁਕਸਾਨ ਕਰ ਦੇਣਾ ਗਾ। ਹੁਣ ਖਾਦ ਦੀ ਗੱਲ ਕਰ ਲਈਏ ਕਿ ਖਾਦ ਤੁਸੀਂ ਕਿੰਨੀ ਕਿਵੇਂ ਜਿਹੜੀ ਅਮਰੂਦ ਦੇ ਬੂਟੇ ਨੂੰ ਦੇਣੀ ਹੈਗੀ, ਤਾਂ ਮਈ ਦੇ ਲਗਭਗ ਅੱਧ ਦੇ ਵਿੱਚ ਤੁਸੀਂ ਜਿਹੜੀ ਖਾਦ ਦੇਣੀ ਹੈਗੀ ਉਹ ਹੈਗੀ ਹੈ 1 ਸਾਲ ਦੇ ਬੂਟੇ ਨੂੰ ਤੁਸੀਂ 8 ਤੋਂ 10 ਕਿਲੋ ਗਲੀ ਸੜੀ ਰੂੜੀ ਜਿਹੜੀ ਉਹਦੀ ਜੜ ਤੋਂ ਲਗਭਗ ਫੁੱਟ ਡੇਢ ਫੁੱਟ ਦੂਰ ਗੁੱਡਣੀ ਹੈਗੀ। ਉਹਦੇ 'ਚ ਦੂਸਰਾ ਆ ਜਾਂਦਾ ਕਿ ਜੇ ਤੁਹਾਡਾ ਬੂਟਾ 2 ਸਾਲ ਦਾ ਹੈਗਾ ਤਾਂ ਉਹਨੂੰ ਤੁਸੀਂ ਵਧਾ ਕੇ ਦੁੱਗਣਾ ਕਰ ਲੈਣਾ, ਉਹਨੂੰ 20 ਕਿਲੋ ਕਰ ਲੈਣਾ। ਜੇ ਤੁਹਾਡਾ ਬੂਟਾ ਮੰਨ ਲਓ 3 ਸਾਲ ਦਾ ਤਾਂ ਉਹਨੂੰ ਤੁਸੀਂ 30 ਕਿਲੋ ਕਰ ਲੈਣਾ ਗਾ। ਉਸ ਹਿਸਾਬ ਨਾਲ ਜਿਹੜੀ ਖਾਦ ਦੀ ਮਾਤਰਾ ਤੁਸੀਂ ਵਧਾਉਂਦੇ ਜਾਣਾ ਗਾ ਤੇ ਪਾਉਣ ਦਾ ਤਰੀਕਾ ਉਹੀ ਸਾਮਾ ਰਹੂਗਾ ਕਿ ਤੁਸੀਂ 1.5 ਕੁ ਫੁੱਟ ਜਿਹੜਾ ਇਹਨੂੰ ਦੂਰ ਜੜ ਤੋਂ ਗੁੱਡ ਲੈਣਾ ਗਾ। ਬਾਕੀ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਅੰਤ ਤੱਕ ਦੇਖਿਓ। ਦੋ ਚਾਰ ਗੱਲਾਂ ਜਿਹੜੀਆਂ ਮੁੱਖ ਹੋਰ ਅਮਰੂਦ ਬਾਰੇ ਨੇਗੀਆਂ ਚੰਗਾ ਫਲ ਲੈਣ ਲਈ, ਉਹ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। ਮੇਨ ਜਿਹੜਾ ਫੋਕਸ ਆਪਣਾ ਖਾਦ ਬਾਰੇ ਆ। ਖਾਦ ਬਾਰੇ ਦੱਸਣ ਦਾ ਕਾਰਨ ਇਹੀ ਆ ਕਿ ਜਿਹੜਾ ਹੁਣ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਹੁਣ ਦੇ ਸਮੇਂ ਪਾਈ ਗਈ ਖਾਦ ਹੀ ਤੁਹਾਨੂੰ ਜਿਹੜਾ ਇਸ ਸਾਲ ਵਾਲਾ ਵਧੀਆ ਫਲ ਤੇ ਜਿਹੜਾ ਤੁਹਾਨੂੰ ਸਰਦੀਆਂ ਦੇ ਵਿੱਚ ਜਾ ਕੇ ਇਸ ਸਾਲ ਮਿਲਣਾ ਗਾ ਉਹ ਫਲ ਵਧੀਆ ਮਿਲਣ ਦੇ ਫੇਰ ਹੀ ਸੰਭਾਵਨਾਵਾਂ ਹੋਣਗੀਆਂ ਜੇਕਰ ਤੁਸੀਂ ਖਾਦ ਦਿੱਤੀ ਹੋਊਗੀ। ਇੱਕ ਅਮਰੂਦ ਦੇ ਜਿਹੜਾ ਵਿੱਚ ਸੁੰਡ ਪੈਣ ਬਾਰੇ ਕਾਫੀ ਸਾਰੇ ਸਵਾਲ ਆਉਂਦੇ ਆ, ਤਾਂ ਉਹਦੇ ਲਈ ਜਿਹੜਾ ਹੁਣ ਢੁਕਵਾਂ ਸਮਾਂ ਤੁਸੀਂ ਫਰੂਟ ਫਲਾਈ ਟਰੈਪ ਇਹਦੇ ਉੱਪਰ ਟੰਗ ਦਿਓ। ਫਰੂਟ ਫਲਾਈ ਟਰੈਪ ਤੁਹਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚੋਂ ਵੀ ਮਿਲ ਜਾਣਗੇ, ਆਨਲਾਈਨ ਵੀ ਤੁਸੀਂ ਉਹਨਾਂ ਨੂੰ ਖਰੀਦ ਸਕਦੇ ਹੋ ਤੇ ਉਹਨਾਂ ਨੂੰ ਤੁਸੀਂ ਘਰੇ ਵੀ ਬਣਾ ਸਕਦੇ ਹੋ ਕਾਫੀ ਆਸਾਨੀ ਨਾਲ। ਉਹਦੇ 'ਚ ਦੋ ਤਿੰਨ ਕੁ ਚੀਜ਼ਾਂ ਦੀ ਜਿਹੜੀ ਜ਼ਰੂਰਤ ਪੈਂਦੀ ਹੈਗੀ। ਵੈਸੇ ਤਾਂ ਲਿਓਰ ਕਹਿੰਦੇ ਹੈਗੇ ਜਿਹੜਾ ਲਿਕੁਇਡ ਉਹਦੇ ਵਿੱਚ ਪਾਇਆ ਜਾਂਦਾ ਹੈਗਾ, ਉਹ ਤੁਹਾਨੂੰ ਬਾਜ਼ਾਰ ਤੋਂ ਖਰੀਦਣਾ ਪੈਂਦਾ, ਪਰ ਜੇ ਤੁਸੀਂ ਚਾਹੁੰਦੇ ਤਾਂ ਉਹ ਆਪ ਵੀ ਤਿਆਰ ਕਰ ਸਕਦੇ ਹੋ। ਉਹਦੇ ਵਿੱਚ ਗੁੜ, ਮੁਸ਼ਕ ਕਪੂਰ ਤੇ ਪਾਣੀ, ਇਹ ਤਿੰਨ ਚੀਜ਼ਾਂ ਦੀ ਮਦਦ ਦੇ ਨਾਲ ਜਿਹੜਾ ਤੁਸੀਂ ਫਰੂਟ ਫਲਾਈ ਟਰੈਪ ਬਣਾ ਸਕਦੇ ਹੋ। ਉਹਦੇ ਬਾਰੇ ਜਿਹੜੀ ਜਲਦੀ ਵੀਡੀਓ ਫਰੂਟ ਫਲਾਈ ਟਰੈਪ ਜਦੋਂ ਆਪਾਂ ਬਣਾ ਕੇ ਟੰਗਾਂਗੇ ਤਾਂ ਪੂਰੀ ਵੀਡੀਓ ਤੁਹਾਨੂੰ ਪਾ ਕੇ ਸਾਂਝੀ ਕਰ ਦਾਂਗੇ ਵੀ ਕਿੰਨਾ ਕੁ ਗੁੜ ਪਾਉਣਾ, ਕਿੰਨਾ ਕੁ ਜਿਹੜਾ ਤੁਸੀਂ ਮੁਸ਼ਕ ਕਪੂਰ ਪਾਉਣਾ ਗਾ ਤੇ ਕਿਸ ਤਰ੍ਹਾਂ ਪਾਣੀ ਪਾ ਕੇ ਬੋਤਲ ਨੂੰ ਕੱਟ ਕੇ ਤੁਸੀਂ ਟੰਗਣਾ ਗਾ। ਉਹ ਚੀਜ਼ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਹਦੇ ਨਾਲ ਜਿਹੜੀ ਫਰੂਟ ਫਲਾਈ ਹੈਗੀ ਉਹ ਜਿਹੜਾ ਫਲ ਆ ਉਹਦੇ ਵਿੱਚ ਡੰਗ ਨਹੀਂ ਮਾਰਦੀ, ਡੰਗ ਮਾਰ ਕੇ ਉਹ ਵਿੱਚ ਆਂਡੇ ਦੇ ਦਿੰਦੀ ਹੈ ਤੇ ਉਹੀ ਆਂਡੇ ਜਿਹੜੇ ਸੁੰਡਾਂ ਦੇ ਰੂਪ ਵਿੱਚ ਜਿਹੜੇ ਅਮਰੂਦ ਦੇ ਵਿੱਚ ਪਾਏ ਜਾਂਦੇ ਹੈਗੇ। ਸੋ ਇਹ ਚੀਜ਼ ਲਈ ਬਚਣ ਲਈ ਆਪਾਂ ਨੂੰ ਫਰੂਟ ਫਲਾਈ ਟਰੈਪ ਇੱਕ ਮਾਤਰ ਜਿਹੜਾ ਸਹਾਰਾ ਹੈਗਾ। ਬਾਕੀ ਤੁਸੀਂ ਕਿੰਨੀਆਂ ਹੀ ਸਪਰੇਆਂ ਕਰਦੇ ਰਹੋ, ਉਹਨਾਂ ਨਾਲ ਕੋਈ ਜਿਹੜਾ ਤੁਹਾਡੇ ਫਲ ਦੇ ਉੱਪਰ ਅਸਰ ਨਹੀਂ ਪੈਣਾ ਗਾ। ਜੇ ਤੁਹਾਡਾ ਰੂੜੀ ਪਾਉਣ ਵੇਲੇ ਤੁਹਾਨੂੰ ਲੱਗਦਾ ਥੋੜ੍ਹੀ ਬਹੁਤੀ ਰੂੜੀ ਕੱਚੀ ਆ, ਤਾਂ ਉਹਦੇ ਨਾਲ ਜਿਹੜੀ ਫੰਗਸ ਦੀ ਸਮੱਸਿਆ ਆਊਗੀ। ਫੰਗਸ ਤੋਂ ਬਚਣ ਲਈ ਤੁਸੀਂ ਬੂਟੇ ਦੇ ਉੱਪਰ ਖੱਟੀ ਲੱਸੀ ਦੀ ਜਿਹੜੀ ਸਪਰੇਅ ਕਰ ਸਕਦੇ ਹੋਗੇ। ਖੱਟੀ ਲੱਸੀ ਨੂੰ ਜੜ੍ਹਾਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਡਰੈਂਚਿੰਗ ਕਰ ਸਕਦੇ ਹੋ। ਅਤੇ ਹੋਰ ਜੇ ਤੁਸੀਂ ਰੂੜੀ ਦੇ ਰੇਹ ਤੋਂ ਇਲਾਵਾ ਇਹਨੂੰ ਖਾਦ ਖੁਰਾਕ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਥੋੜ੍ਹੀ ਜਿਹੀ ਜਿਹੜੀ ਖਲ ਲੈਣੀ ਹੈਗੀ। ਕਾਫੀ ਸਾਰੇ ਵੀਰ ਕਹਿੰਦੇ ਆ ਜਿਹੜਾ ਗਰਮੀ ਦੇ ਵਿੱਚ ਖਲ ਬੂਟੇ ਨੂੰ ਮਾਰ ਦੇਊਗੀ, ਨਹੀਂ ਪਾਉਣੀ ਚਾਹੀਦੀ। ਉਹਦਾ ਤਰੀਕਾ ਕੀ ਹੋਣਾ ਚਾਹੀਦਾ? ਉਹ ਸੁੱਕੀ ਨਹੀਂ ਤੁਸੀਂ ਪਾਉਣੀ ਗੀ। ਮੰਨ ਲਓ ਤੁਸੀਂ ਜੇ ਤੁਹਾਡਾ ਸਾਲ ਦਾ ਬੂਟਾ ਤਾਂ 100 ਕੁ ਗ੍ਰਾਮ ਹੀ ਖਲ ਲੈਣੀ ਹੈਗੀ, ਉਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲੈਣਾ ਗਾ ਇੱਕ ਦਿਨ ਲਈ। ਸ਼ਾਮ ਵੇਲੇ ਉਹਨੂੰ ਜੜ੍ਹਾਂ ਦੇ ਵਿੱਚ ਤੁਸੀਂ ਗੁੱਡ ਦੇਣਾ ਗਾ। ਇਸ ਚੀਜ਼ ਨਾਲ ਜਿਹੜਾ ਤੁਹਾਡਾ ਕਾਫੀ ਜਿਹੜਾ ਬੂਟੇ ਦੇ ਸਿਹਤ ਦੇ ਉੱਪਰ ਅਸਰ ਪੈਂਦਾ ਹੈਗਾ। ਉਹਦੇ 'ਚ ਤੁਸੀਂ 50 ਤੋਂ 60 ਗ੍ਰਾਮ ਜਿਹੜਾ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਹੋਗੇ ਖਲ ਦੇ ਨਾਲ, ਉਹ ਵੀ ਬੂਟੇ ਦੀ ਸਿਹਤ ਲਈ ਕਾਫੀ ਜਿਹੜਾ ਚੰਗਾ ਹੁੰਦਾ ਗਾ। ਇਹ ਦੋ ਚੀਜ਼ਾਂ ਨਾਲ ਫਲ ਦੇ ਵਿੱਚ ਕਾਫੀ ਵਾਧਾ ਹੁੰਦਾ ਗਾ। ਬਾਕੀ ਆਪਾਂ ਰੂੜੀ ਦੇਣ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਕਿ ਗਲੀ ਸੜੀ ਰੂੜੀ ਤੁਸੀਂ ਕਿਸ ਤਰ੍ਹਾਂ ਬੂਟੇ ਦੇ ਦੁਆਲੇ ਗੁੱਡਣੀ ਹੈਗੀ। ਸੋ ਉਹ ਗੁੱਡਣ ਤੋਂ ਬਾਅਦ ਤੁਸੀਂ ਹਲਕੀ ਬੂਟੇ ਦੀ ਮਲਚਿੰਗ ਵੀ ਕਰ ਸਕਦੇ ਹੋ, ਭਾਵ ਕੋਈ ਜਿਹੜਾ ਰਹਿੰਦ ਖੂੰਹਦ ਆ ਤੁਹਾਡੇ ਕੋਲੇ, ਉਹ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਸਿੱਟ ਸਕਦੇ ਹੋ। ਉਹਦੇ ਨਾਲ ਜਿਹੜਾ ਖਾਦ ਚੰਗੀ ਤਰ੍ਹਾਂ ਬੂਟੇ ਲਈ ਕੰਮ ਕਰਦੀ ਹੈਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਵੀ ਤਰ੍ਹਾਂ ਦੇ ਸਵਾਲ ਲਈ ਤੁਸੀਂ ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।